ਮੈਡਮ ਆਉਂਦੀ ਹੈ, ਮੈਡਮ ਵੀ ਆਉਂਦੀ ਹੈ, ਰੁਕ ਜਾ, ਚੁੱਪ, ਕੁਛ ਨਹੀਂ ਕਰਨਾ, ਇਹਨੂੰ ਮਾਰਨ ਦੋ, ਮਾਰਨ ਦੋ, ਵੱਟ ਲੈਣ ਦੇ ਚੰਗੀ ਤਰ੍ਹਾਂ। ਬੰਨੇ ਨੂੰ ਆ ਜਾ ਇੱਥੇ, ਤੂੰ ਕੀ ਕਰੇਗਾ? ਸ਼ਨੀ ਇੱਥੇ ਇਹਨੂੰ ਕੱਢ ਤੂੰ।
ਰੁਕ ਜਾ ਯਾਰ, ਪੁਲਿਸ ਵਾਲੇ ਆਉਂਦੇ ਪਏ ਆ ਨਾ।
ਮਾਰੂ ਮਾਰੂ।
ਖੜ ਜਾ।
ਸ਼ਨੀ ਇੱਧਰ ਇੱਧਰ ਆ ਜਾ,
ਸ਼ਨੀ ਤੇ ਇੱਧਰ ਆ ਜਾ ਨਾ ਯਾਰ।
ਉਹ ਕੋਈ ਗੱਲ ਨਹੀਂ ਯਾਰ, ਸੱਟ ਤੂੰ ਤੂੰ ਭੈਣ ਦਾ ਖਸਮਾ।
ਕਿਤੇ ਕੁਛ ਨਹੀਂ ਜਾਣਾ, ਆਪਾਂ ਨਹੀਂ ਜਾਣਾ।
ਇਹ ਰਹਿਣ ਦੇ, ਛੱਡ ਦੇ, ਛੱਡ ਦੇ, ਰਹਿਣ ਦੇ, ਕਹਿਣਾ ਤਾਂ ਕਹਿ ਦੇ।
ਦੇਖ ਲਓ ਜੀ, ਪਤਾ ਨਹੀਂ ਕੀ ਹੈ।
ਫਿਰ ਦੁਕਾਨ ਲੈ ਬਸ ਕਰ। ਦੁਕਾਨ ਬੜਾ ਵੀ ਲੱਗਿਆ ਸੀ। ਇੱਥੇ ਕਰ ਉਹਨਾਂ ਨਾਲ ਨਿਬੜ ਲੈਣਾ। ਓਏ ਰਹਿਣ ਦੇ, ਰਹਿਣ ਦੇ, ਰਹਿਣ ਦੇ।
ਹੈਲੋ, ਚੱਲ ਚੱਲ।
ਮੈਂ ਸਮਝਿਆ ਗੱਲ ਬਾਰੇ।
ਕਹਿੰਦਾ ਮੈਂ ਮਰੂੰਗਾ।
ਓ ਯਾਰ,
ਪਰੇਸ਼ਾਨ ਕਰਦਾ ਸਾਨੂੰ, ਦੁਕਾਨ ਤੇ ਬਹਿ ਕੇ ਪਲੇਟ ਮਾਰੇ ਸਾਡੇ।
ਕਹਿੰਦਾ ਜਵਾਕ ਆ, ਜਵਾਕ ਵੀ ਦੇ ਇਹਨੂੰ।
ਕਾਲਾ ਮੁੰਡਾ ਤੇਰੇ ਮੈਂ ਕਰਕੇ ਜਾਊਂ।
ਥਾਣੇ ਚੱਲੋ, ਥਾਣੇ।
ਗੱਲ ਇੱਥੇ ਹੋਈ ਸੀ, ਜਿਹੜੀ ਕੁੜੀ ਮਗਰੇ ਮੁੰਡਾ ਆਉਂਦਾ ਸੀ ਤਿੰਨ ਚਾਰ ਦਿਨ ਤੋਂ ਲਗਾਤਾਰ, ਕਿ ਸੁਲ੍ਹਾ ਸਲਾਹ ਕਰਕੇ ਮਾਫੀ ਮੰਗਾਈ ਸੀ। ਫਿਰ ਅੱਜ ਇਹ ਬਿਨਾਂ ਦਿਮਾਗ ਤੇ ਕੁਝ ਖਾ ਪੀ ਕੇ, ਨਸ਼ਾ ਕਰਕੇ ਇੱਥੇ ਦੁਕਾਨ 'ਚ ਵੜ ਗਿਆ, ਬਲੇਡ ਮਾਰੇ ਆਪਣੇ, ਕਹਿੰਦਾ ਮੈਂ ਨਾ ਮਰੂੰਗਾ ਇਹ ਪਿੱਛੇ। ਅਸੀਂ ਜਿਹੜਾ ਸਰਪੰਚ ਵਿੱਚ ਬੈਠਾ ਸੀ, ਉਹਨੂੰ ਬੁਲਾ ਕੇ ਕਿਹਾ ਵੀ ਆ ਜਾ, ਉਹ ਆਇਆ ਨਹੀਂ ਹਜੇ ਤੱਕ। ਜਦ ਕੁੜੀ ਦੇ ਪਰਿਵਾਰ ਵਾਲੇ ਆ ਗਏ, ਫਿਰ ਕੁੱਟਮਾਰ ਕੀਤੀ ਉਹਦੀ ਪੂਰੀ ਕੁੜੀ ਦਾ ਵਿੱਚ ਰੌਲਾ ਸੀ।
ਹੁਣ ਥਾਣੇ ਫੜਾਤਾ?
ਹਾਂਜੀ, ਥਾਣੇ ਬੁਲਾ ਦੇ।
ਇੱਕ ਕੁੜੀ ਲੱਗੀ ਆ, ਉਹਦੇ ਮਗਰ ਆਂਦਾ ਰਿਹਾ। ਉਹ ਅੱਜ ਆ ਕੇ ਕਹਿੰਦਾ ਕਿ ਮੈਂ ਤੇਰੇ ਨਾਲ ਗੱਲ ਕਰਨੀ ਹੈ, ਵਰਨਾ ਮੈਂ ਅੱਗ ਲਾ ਕੇ ਮਰ ਜਾਣਾ ਵਾ ਪੈਟਰੋਲ ਛਿੜਕ ਕੇ। ਫਿਰ ਦੁਕਾਨ ਦੇ ਵਿੱਚ ਆ ਕੇ ਬਹਿ ਗਿਆ, ਅੰਦਰ ਬਲੇਡ ਲੈ ਕੇ ਆਏ ਸੀ। ਉਹਨੇ ਪਹਿਲਾਂ ਆਪਦੇ ਬਲੇਡ ਮਾਰੇ ਆ, ਫਿਰ ਦੂਜਿਆਂ ਨੂੰ ਵੀ ਧਮਕੀ ਦੇ ਰਹੇ ਸੀ, ਜੇ ਮੇਰੇ ਮੂਹਰੇ ਮੈਨੂੰ ਕਿਸੇ ਨੇ ਅਹ, ਬਾਹਰ ਕੱਢੇ ਮੈਂ ਬਲੇਡ ਮਾਰ ਦੂੰ। ਤੇ ਇੱਕ ਇੱਥੇ ਬਾਜ਼ਾਰ ਦੇ ਵਿੱਚ ਮੁੰਡਾ ਹੈਗਾ ਜੂਸ ਵਾਲਾ, ਉਹ ਵਿਚਾਰਾ ਇਹਨੂੰ ਬ- ਬਾਹਰ ਕੱਢਣ ਆਇਆ ਸੀਗਾ, ਉਹਦੇ ਬਾਂਹ ਤੇ ਬਲੇਡ ਮਾਰ ਦੇ, ਉਹਦੇ ਕੰਨ ਦੇ ਥੱਲੇ ਬਲੇਡ ਮਾਰੇ ਆ। ਬਸ ਇਹੀ ਹੋਇਆ, ਫਿਰ ਲੋਕਾਂ ਨੇ ਉਹਨੂੰ ਫੜ ਕੇ ਬਾਹਰ ਕੱਢਤਾ।
ਜੇ ਮੈਨੂੰ ਤੁਹਾਡੀ ਲੋੜ
ਫਿਰ ਬਾਅਦ ਕੁੱਟਮਾਰ ਹੋਈ?
ਬਸ ਅੰਦਰ, ਹਾਂ, ਫਿਰ ਇਹ ਜਿਹੜੇ ਕੁੜੀ ਸੀਗੀ, ਉਹਦੇ ਭਰਾ ਨੇ ਉਹਨੂੰ ਬਾਹਰ ਕੱਢਿਆ ਤੇ ਕੁੱਟਮਾਰ ਮਾੜੀ ਹੋਈ ਜਾਂਦੀ।
ਜੀ, ਇੱਥੇ ਮੁੰਡਾ ਆਇਆ ਨੇ, ਕੁੜੀ ਨੂੰ ਕਿਸੇ ਨੂੰ ਛੇੜਿਆ ਛੁੜਿਆ ਵਾ, ਆਹ ਕੁੱਟਿਆ ਕੱਟਿਆ ਉਹਨਾਂ ਨੇ ਹੀ ਆ। ਅਸੀਂ ਇਹਨੂੰ ਥਾਣੇ ਲੈ ਚੱਲੇ ਆ, ਥਾਣੇ ਲੈ ਚੱਲੇ ਆ ਅਸੀਂ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।